ਜਦੋਂ ਤੁਸੀਂ ਖੁੱਲਾ ਸਾਹ ਲੈਣਾ ਸ਼ੁਰੂ ਕਰੋ, ਜਦੋਂ ਤੁਹਾਡੇ ਦਿਮਾਗ ਤੇ ਮਨ ਦੇ ਵਿੱਚ ਉਹਨਾਂ ਦੇ ਬਣਾਈ ਜਿਹੜੀਆਂ ਬੰਦਿਸ਼ਾਂ ਆ ਉਹ ਟੁੱਟ ਜਾਣੀਆਂ। ਜਦੋਂ ਤੁਹਾਡਾ ਮਨ ਤੇ ਦਿਮਾਗ ਫ੍ਰੀ ਹੋਣਾ, ਉਦੋਂ ਬੰਦੇ ਨੇ ਉਡਾਰੀ ਮਾਰਨੀ ਸ਼ੁਰੂ ਕਰਨੀ। ਤੇ ਉਹ ਜਿਹੜੇ ਬੰਦੇ ਆ, ਜਦੋਂ ਕਾਂਗਰਸ ਆ ਵੀ ਇਹਨਾਂ ਰਾਜ ਆਉਂਦਾ, ਸਾਡੇ ਮਨ ਬੰਨਦੇ ਆ, ਉਹ ਇੱਧਰ ਨਾ ਜਾਈਂ, ਇੱਧਰ ਨਾ ਜਾਈਂ, ਆਹ ਹੋ ਜਾਊਗਾ, ਉਹ ਹੋ ਜਾਊਗਾ। ਮੈਂ ਇੱਕ ਦਿਨ ਢਿਲਵਾਂ ਗਿਆ ਤੇ ਉਹ ਅਸੀਂ ਜਾਂਦੇ ਪਏ ਸੀ ਤੇ ਬੰਦੇ ਨਾਰੇ ਮਾਰਨ ਲੱਗ ਪਏ। ਪਹਿਲਾਂ ਜੋਸ਼ ਜੋਸ਼ ਮਾਰਦੇ ਰਹੇ, ਫਿਰ ਮੈਨੂੰ ਕਹਿੰਦੇ ਕੁਛ ਹੋਊਗਾ ਤਾਂ ਨਹੀਂ? ਮੈਂ ਕਿਹਾ ਕੁਛ ਨਹੀਂ ਹੁੰਦਾ। ਮੈਂ ਕਿਹਾ ਆਪਾਂ ਕਾਨੂੰਨ ਤੋੜਨ ਹੀ ਆਏ ਆ। ਮੈਂ ਤੋੜ ਦੋ ਕਾਨੂੰਨ। ਮੈਂ ਕਿਹਾ ਮੈਂ ਕਿਹਾ ਜਿਹੜੇ ਕਾਨੂੰਨ ਬਣਾਏ ਆ ਤੋੜ ਦੋ ਸਾਰੇ, ਕੁਛ ਨਹੀਂ ਹੁੰਦਾ। ਬੰਦਿਸ਼ਾਂ ਹੀ ਆ ਬਈ ਬੰਦਾ ਡਰੇ, ਇੱਦਾਂ ਨਹੀਂ ਹਿੱਲਣਾ, ਨਹੀਂ ਇੱਦਾਂ ਨਹੀਂ ਹਿੱਲਣਾ, ਇੱਦਾਂ ਨਹੀਂ ਹਿੱਲਣਾ, ਮੋਟਰ ਸੜਕ ਕਿੱਦਾਂ ਗਿਆ, ਸੜਕ ਤੇ ਕਿੱਦਾਂ ਜਾ ਗਿਆ, ਚੱਪਲਾਂ ਕਿੱਦਾਂ ਪਾ ਲਈਆਂ, ਆਹ ਕਿੱਦਾਂ ਕਰ, ਉਹ ਤੁਹਾਡੀ ਪਰਸਨੈਲਿਟੀ ਦਾ ਸ਼ਖਸੀਅਤ ਨੂੰ ਸਾਰੀ ਨੂੰ ਬੰਨ ਕੇ ਰੱਖਦਾ ਵੀ ਬੰਦਾ ਉਡਾਰੀ ਮਾਰਨ ਜੋਗਾ ਨਾ ਰਵੇ। ਤਦੀ ਇੰਨੀ ਸੁਸਾਇਟੀ ਆ, ਇੰਨੀ ਆਬਾਦੀ ਆ, ਇੰਨੀ ਮਤਲਬ ਬੰਦਿਆਂ ਦੀ ਭਰਮਾਰ ਆ, ਚਾਹੇ ਔਰਤਾਂ ਚਾਹੇ ਬੰਦੇ, ਭਰਮਾਰ ਆ, ਪਰ ਉਹ ਬਣਾ ਤਾਂ ਕੁਛ ਨਹੀਂ ਰਹੇ ਨਾ, ਬਣਾ ਥੋੜੀ ਕੁਛ ਰਹੇ ਆ, ਬਸ ਕੰਮ ਕਰਦੇ ਆ, ਰੋਟੀ ਖਾਂਦੇ, ਸੌਂ ਜਾਂਦੇ, ਕੁਛ ਬਣਾ ਨਹੀਂ ਰਹੇ, ਕਿਉਂਕਿ ਉਹਨਾਂ ਨੂੰ ਬਣਾਉਣ ਤੋਂ ਰੋਕਿਆ ਗਿਆ ਵੀ ਤੁਸੀਂ ਬਣਾਉਣਾ ਨਹੀਂ ਹੈਗਾ, ਤੁਸੀਂ ਸਿਰਫ ਕਿਸੇ ਦੇ ਕਹੇ ਲੱਗ ਕੇ ਜਿੰਨਾ ਉਹਨੇ ਕੰਮ ਕਿਹਾ ਉਨਾ ਕਰ ਦੇਣਾ। ਤੇ ਇਦਾਂ ਇੱਕ ਸੁਸਾਇਟੀ ਨੂੰ ਕਿਸੇ ਦੀ ਲਈ ਸੇਵਾ ਕਰਨ ਲਈ ਤਿਆਰ। ਅੱਜ ਮੇਰੇ ਕੋਲ ਸਮਾਂ ਘੱਟ ਆ, ਤੇ ਇੱਕ ਸੁਸਾਇਟੀ ਇਹ ਸਮਝਦੀ ਨਹੀਂ, ਉਹਨਾਂ ਨੂੰ ਕਿਸੇ ਦੀ ਸੇਵਾ ਕਰਨ ਲਈ ਤਿਆਰ ਕੀਤਾ ਗਿਆ। ਤਾਂ ਬਾਬਾ ਸਾਹਿਬ ਕਹਿੰਦੇ ਵੀ ਦੋ ਕਲਾਸਾਂ ਆ, ਸ਼ਾਸਕ ਵਰਗ, ਇੱਕ ਸ਼ਾਸਕ ਰੂਲਿੰਗ ਕਲਾਸ ਤੇ ਸਰਵਾਈਲ ਕਲਾਸ, ਵੀ ਸ਼ਾਸਕ ਕਰਨ ਵਾਲੀਆਂ ਕਲਾਸਾਂ ਤੇ ਸੇਵਾ ਕਰਨ ਵਾਲੀਆਂ। ਤੇ ਸ਼ਾਸਕ ਵਰਗ ਨੇ ਸਾਨੂੰ ਆਪਣੀ ਸੇਵਾ ਕਰਨ ਦੇ ਲਈ ਤਿਆਰ ਕੀਤਾ ਤੇ ਅਸੀਂ ਉਸ ਤੋਂ ਬ੍ਰੇਕ ਕਰਨਾ ਵੀ ਅਸੀਂ ਸੇਵਾ ਕਰਨ ਵਾਲੇ ਨਹੀਂ ਆ, ਜਿੱਦਾਂ ਤੁਸੀਂ ਆ ਸੁਸਾਇਟੀ ਵਿੱਚ ਉਦਾਂ ਹੀ ਅਸੀਂ ਤੁਹਾਡੇ ਬਰਾਬਰ ਹਾਂ। ਅਸੀਂ ਕਿਸੇ ਨੂੰ ਥੱਲੇ ਨਹੀਂ ਕਰਨਾ ਚਾਹੁੰਦੇ, ਪਰ ਅਸੀਂ ਬਰਾਬਰ ਹਾਂ। ਤੇ ਜਿਹੜੀਆਂ ਸੇਵਾ ਕਰਨ ਵਾਲੀਆਂ ਕਲਾਸਾਂ 'ਚੋਂ ਜੇ ਕੋਈ ਬੰਦਾ ਉੱਠਦਾ ਤੇ ਉਹ ਜਦੋਂ ਆਪਾਂ ਬਸਪਾ 'ਚ ਉੱਠ ਗਏ, ਉਹ ਕੀ ਕਹਿੰਦੇ ਆ? ਉਹ ਕਹਿੰਦੇ ਸਾਡੇ ਚੋਂ ਨਹੀਂ ਬੰਦਾ ਜਿੱਤਣਾ ਕਿਸੇ ਨੇ, ਸਾਡੇ ਚੋਂ ਨਹੀਂ ਜਿੱਤਣਾ, ਜਿਹੜਾ ਸਾਡਾ ਸ਼ਾਸਕ ਵਰਗ ਆ ਉਹਨੇ ਜਿੱਤਣਾ ਆ ਤੇ ਅਸੀਂ ਸੇਵਾ ਕਰ। ਜਦੋਂ ਕਹਿੰਦੇ ਨਾ ਬਸਪਾ ਨੇ ਨਹੀਂ ਜਿੱਤਣਾ, ਇਹਦਾ ਮਤਲਬ ਕੀ ਹੈਗਾ ਵੀ ਜਿਹੜਾ ਸ਼ਾਸਕ ਕਰਦਾ ਉਹਨੇ ਹੀ ਜਿੱਤਣਾ ਆ, ਤੇ ਸੇਵਾ ਕਰਨ ਵਾਲਿਆਂ ਨੇ ਸੇਵਾ ਕਰਨੀ ਆ ਤੇ ਸ਼ਾਸਕ ਕਰਨ ਵਾਲਿਆਂ ਨੇ ਸ਼ਾਸਨ। ਤੇ ਅਸੀਂ ਕਹਿੰਦੇ ਵੀ ਨਹੀਂ, ਸੇਵਾ ਕਰਨ ਵਾਲੇ ਵੀ ਜਿੱਤ ਸਕਦੇ ਆ ਤੇ ਉਹ ਵੀ ਸ਼ਾਸਕ ਬਣ ਸਕਦੇ।
ਪਾਰਟੀ ਜਿੰਦਾਬਾਦ।
ਜਿਹੜੇ ਚੰਨੀ, ਟੀਨੂ, ਰਿੰਕੂ ਆ ਨਾ, ਇਹ ਤਾਂ ਨਾਂ ਹੀ ਇਦਾਂ ਦੇ ਆ। ਕਿਸੇ ਬੰਦੇ ਲਿਖਿਆ ਨਾਂ ਹੀ ਸੀਰੀਆਂ ਵਰਗੇ ਹੈਗੇ ਆ, ਤਾਂ ਨਾਂ ਦੇ ਸੀਰੀ ਲੱਗਦੇ ਆ। ਉਹ ਸਾਰੇ ਕੀ ਆ ਵੀ ਸ਼ਾਸਕ ਨੇ ਸ਼ਾਸਕ ਰਹਿਣਾ ਤੇ ਸੇਵਾ ਕਰਨ ਵਾਲੇ ਨੇ ਸੇਵਾ। ਉਹ ਕਹਿੰਦੇ ਤੁਹਾਨੂੰ ਬਸ ਵੀ ਵੀ ਅਸੀਂ ਸੇਵਾ ਕਰਨ ਵਾਲਿਆਂ ਨੂੰ ਸੇਵਕ ਬਣਾ ਕੇ ਰੱਖਣਾ, ਸਿਰਫ ਆਪਣੇ ਐਮਪੀ ਬਣਨਾ। ਉਹਨਾਂ ਦੀ ਪੋਜੀਸ਼ਨ ਕੀ ਆ ਵੀ ਜਿਹੜਾ ਸ਼ਾਸਕ ਕਰ ਰਿਹਾ ਉਹਨੂੰ ਸ਼ਾਸਕ ਬਣਾ ਕੇ ਰੱਖਣਾ ਤੇ ਸੇਵਾ ਕਰਨ ਵਾਲਿਆਂ ਨੂੰ ਉਹਨਾਂ ਨੇ ਮਗਰ ਲਾਈ ਰੱਖਣਾ, ਤੇ ਜਿਹੜਾ ਵੱਧ ਲਾ ਦੂਗਾ ਤਿੰਨਾਂ ਚੋਂ ਉਹ ਐਮਪੀ ਬਣ ਜਾਊ। ਉਹਨਾਂ ਤਿੰਨਾਂ ਦਾ ਮੁਕਾਬਲਾ ਹੈ ਤੇ ਗੁਲਾਮਾਂ ਨੂੰ ਬਣਾ ਗੁਲਾਮ ਬਣਾ ਕੇ ਰੱਖਣਾ ਕਿਸੇ ਦੇ। ਅਸੀਂ ਕਹਿੰਦੇ ਆ ਸਾਡੀ ਜਿੱਤ ਹਾਰ ਦਾ ਮਸਲਾ ਨਹੀਂ ਹੈਗਾ, ਪਰ ਇਹ ਜਿਹੜੀ ਸਥਿਤੀ ਆ ਵੀ ਇੱਕ ਇੱਕ ਗਰੁੱਪ ਨੇ ਬਾਕੀਆਂ ਨੂੰ ਆਪਣੇ ਲਈ ਤਿਆਰ ਕੀਤਾ ਆ, ਅਸੀਂ ਉਹਨੂੰ ਤੋੜਨਾ ਹੈ। ਸਾਡਾ ਮਕਸਦ ਉਹ ਮਕਸਦ ਸਾਡਾ ਇਹ ਆ, ਉਹਦੇ ਤੋੜਨ ਦੇ ਲਈ ਆਪਾਂ ਤੁਰੇ ਹਾਂ। ਜਿੱਤ ਹਾਰ ਆ ਉਹ ਉਹਦਾ ਉਹ ਸਾਡੀ ਪ੍ਰਾਇਓਰਟੀ ਨਹੀਂ ਹੈਗੀ, ਸਾਡਾ ਜਿਹੜਾ ਮਕਸਦ ਆ ਉਹ ਪ੍ਰਾਇਓਰਟੀ ਹੈ। ਤਦੇ ਅਸੀਂ ਬਾਰ-ਬਾਰ ਵੀ ਹਾਰੇ, ਅਸੀਂ ਰੁਕੇ ਥੋੜੀ ਹੈਗੇ, ਅਸੀਂ ਉੱਧਰ ਥੋੜੀ ਚੱਲ ਗਏ ਵੀ ਅਸੀਂ ਸਾਡੇ ਤੋਂ ਜਿੱਤ ਨਹੀਂ ਹੁੰਦਾ ਤੇ ਹੁਣ ਮੈਂ ਜਿਹੜੇ ਸੇਵਾ ਕਰਨ ਵਾਲੇ ਆ ਉਹਨਾਂ ਨੂੰ ਮੈਂ ਸੇਵਾ ਵਾਲੀ ਪੋਜੀਸ਼ਨ ਤੇ ਰੱਖ ਦੇਣਾ ਵੀ ਮੈਂ ਜਿੱਤ ਨਹੀਂ ਸਕਦਾ। ਆਪਾਂ ਵੀ ਇੱਦਾਂ ਹੀ ਦੇਖਦੇ ਹਾਂ, ਸਾਡਾ ਅਸੀਂ ਜਿੱਤ ਹਾਰ ਦੇ ਚੋਣਾਂ ਦੀ ਜਿੱਤ ਹਾਰ ਦੇ ਮੱਦੇਨਜ਼ਰ ਨਹੀਂ ਦੇਖਦੇ, ਅਸੀਂ ਮਕਸਦ ਦੇਖਦੇ ਹਾਂ ਵੀ ਜਿਹੜੇ ਬੰਦੇ ਕਿਸੇ ਦੇ ਲਈ ਵਰਤੇ ਜਾ ਰਹੇ ਆ, ਉਹਨਾਂ ਦੀ ਜ਼ਿੰਦਗੀ ਕਿਸੇ ਦੇ ਲੇਖੇ ਲੱਗ ਰਹੀ ਆ, ਉਸ ਉਸ ਚੱਕਰ ਚੋਂ ਕੱਢਣਾ ਲੋਕਾਂ, ਉਹ ਆਪਣੀ ਜ਼ਿੰਦਗੀ ਜੀਣ, ਬਾਕੀ ਵੀ ਆਪਣੀ ਜ਼ਿੰਦਗੀ।